ਸਾਰਿਆਂ ਨੂੰ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਆਪਣੇ ਪੇਜ Vivek Garments ਤੇ। ਪਹਿਲੀ ਵਾਰੀ ਜਿਹੜੀਆਂ ਭੈਣਾਂ ਆਪਣੇ ਪੇਜ ਤੇ ਹੈਗਾ, ਪੇਜ ਕਰ ਲਿਓ ਫੋਲੋ। ਕੋਟੀਆਂ ਦਾ ਪੂਰਾ ਸਟਾਕ ਆ ਗਿਆ, ਲੌਂਗ ਔਰ ਸ਼ਾਰਟ। ਵਿਆਹ ਸ਼ਾਦੀਆਂ ਦਾ ਪੂਰਾ ਸੀਜ਼ਨ ਇਸ ਟਾਈਮ ਮਾਰੋ ਮਾਰ ਚੱਲਦਾ ਪਿਆ ਰਿਹਾ। ਹੈਵੀ ਡਰੈਸਾਂ ਨਾਲ ਬਹੁਤ ਵਧੀਆ ਪਾਰਟੀ ਵੇਅਰ ਘੈਂਟ ਘੈਂਟ ਕੋਟੀਆਂ ਪਾਉਣ ਲਈ ਤੁਹਾਨੂੰ ਲੈ ਕੇ ਆਏ ਆ। ਆਨਲਾਈਨ ਜਿਨ੍ਹਾਂ ਨੇ ਮੰਗਾਉਣੀ ਆ, ਨੰਬਰ ਸਾਡਾ ਉੱਪਰ ਚੱਲੀ ਜਾਂਦਾ ਹੈਗਾ, ਸਕਰੀਨਸ਼ਾਟ ਲੈ ਕੇ ਪਾ ਲਿਓ। ਪੂਰੀ ਵੀਡੀਓ ਨਾਲ ਬਣਿਓ, 10 ਤੋਂ 12 ਮਿੰਟ ਤੁਹਾਡੇ ਲੈਣੇ, ਪਰ ਫਾਇਦੇ ਤੁਹਾਡੇ ਵੱਡੇ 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 ਕਰ ਦਿੰਦੇ ਆਪਾਂ। ਲਓ ਜੀ, ਸਭ ਤੋਂ ਪਹਿਲਾਂ ਆਰਟੀਕਲ ਚੈੱਕ ਕਰ ਲਓ, ਜ਼ਿਆਦਾ ਟਾਈਮ ਨਹੀਂ ਲੈਂਦੇ ਤੁਹਾਡਾ। ਕੋਟੀ ਦੇ ਵਿੱਚ ਸੈਮੀ ਲੌਂਗ ਲੈਂਥ ਹੋਊਗੀ, ਬਹੁਤ ਪਿਆਰੇ ਡਿਜ਼ਾਈਨ ਹੋਣਗੇ, ਬੈਕ ਫਰੰਟ ਦੋਨੋਂ ਮਿਲ ਜਾਣਾ ਤੁਹਾਨੂੰ। ਆਰਟੀਕਲ ਚੈੱਕ ਕਰ ਲਿਓ, ਕੰਪਨੀ ਦੀ ਕੋਟੀ ਹੋਊਗੀ, ਬੋਰ ਆ ਗਿਆ, ਕਲਰ ਨਿਕਲ ਜੇ ਪੂਰਾ ਪੀਸ ਲੋਹੜੀ ਤੱਕ ਸਾਡਾ ਹੋਊਗਾ, ਵਾਪਸੀ ਦੇ ਜਿਓ ਤੇ ਨਵਾਂ ਲੈ ਜਾਓ, ਫੁੱਲ ਗਾਰੰਟੀ ਨਾਲ ਧਮਾਕੇਦਾਰ ਆਫਰ ਨਾਲ ਤੁਹਾਡੇ ਲਈ ਲੈ ਕੇ ਆ ਗਏ ਕੋਟੀਆਂ Vivek Garments Nihal Singh wala ਤੇ। ਬਹੁਤ ਜ਼ਿਆਦਾ ਪਿਆਰਾ ਕਲਰ ਆ, ਵਿਆਹ ਸ਼ਾਦੀ ਡਾਰਕ ਕਲਰ ਪੈਂਦੇ ਇਸ ਟਾਈਮ ਟ੍ਰੈਂਡ ਚੱਲਦੇ ਹੋਏ। ਤੁਸੀਂ ਜੀ ਇਹ ਕੋਟੀ ਕਿਸੇ ਵੀ ਸੂਟ ਨਾਲ ਤੁਸੀਂ ਪਾ ਸਕਦੇ ਹੋ। ਫਰੰਟ ਆ, ਬੈਕ ਤੇ ਸੈਲਫ ਪ੍ਰਿੰਟ ਹੋਇਆ ਹੋਊਗਾ। ਪ੍ਰਾਈਸ ਬਹੁਤ ਜ਼ਿਆਦਾ ਜਾਇਜ਼ ਮਿਲਣੇ, ਪ੍ਰਾਈਸ ਦੱਸੂਗਾ ਸਾਰਿਆਂ ਨੂੰ ਤੁਹਾਨੂੰ ਮੈਂ ਐਂਡ ਤੇ। ਵੀਡੀਓ ਪੂਰੀ ਦੇਖਿਓ। ਪਹਿਲਾ ਕਲਰ ਚੈੱਕ ਕਰ ਲਓ, ਉਸ ਤੋਂ ਬਾਅਦ ਦੂਸਰਾ ਚੈੱਕ ਕਰ ਲਓ ਜੀ, ਨਾਲ ਦੀ ਨਾਲ ਕਰੀ ਚੱਲਿਓ ਚੈੱਕ। ਔਰ ਜਿਨ੍ਹਾਂ ਨੇ ਆਨਲਾਈਨ ਮੰਗਾਉਣਾਗਾ, ਬਾਅਦ ਚੋਂ 3-4 ਦਿਨਾਂ ਬਾਅਦ ਤਾਂ ਮਾਲ ਸ਼ਾਰਟ ਹੋ ਜਾਂਦੇ, ਨਾਲ ਦੀ ਨਾਲ ਹੀ ਮੰਗਵਾ ਲਿਓ। ਆਰਟੀਕਲ ਪੂਰੇ ਦੇਖੋ ਕਿੱਡੇ ਘੈਂਟ ਘੈਂਟ ਨੇ, ਔਰ ਵਿਦ ਤੁਹਾਨੂੰ ਪਾਕਟ ਮਿਲ ਜਾਣੀ ਤੁਹਾਡਾ ਮੋਬਾਈਲ ਜਾਂ ਹੋਰ ਸਮਾਨ ਪਾਉਣ ਲਈ। ਆ ਲਓ ਜੀ, ਕਰ ਲਓ ਚੈੱਕ, ਪੂਰੇ ਓਕੇ ਰਿਪੋਰਟ ਪੀਸ ਹੋਣਗੇ। ਬਾਜੂ ਉੱਪਰ ਇਦਾਂ ਡਿਜ਼ਾਈਨਿੰਗ ਬਣੀ ਹੋਊਗੀ, ਬਿਲਕੁਲ ਜੈਨੂਅਨ ਚੀਜ਼ਾਂ, ਨਵੇਂ ਸਟੱਫ ਨੇ, ਓਕੇ ਰਿਪੋਰਟ ਪੀਸ ਨੇ। ਇੱਕ ਕਲਰ ਇਹ 'ਚ ਇਹ ਆ ਗਿਆ ਜੀ, ਦੂਸਰਾ ਕਲਰ ਤੁਹਾਨੂੰ ਆ ਮਿਲ ਜਾਣਾ ਗਾ। ਲਓ, ਕਰ ਲਓ ਚੈੱਕ। ਵੀਡੀਓ ਨਾਲ ਦੀ ਨਾਲ ਸ਼ੇਅਰ ਕਰੀ ਚੱਲਿਓ ਆਪਣੇ ਆਪਣੇ ਫਰੈਂਡ ਸਰਕਲ ਦੇ ਵਿੱਚ, ਆਪਣੇ ਆਪਣੇ ਦੋਸਤਾਂ ਮਿੱਤਰਾਂ ਨਾਲ। ਆਹ ਲਓ ਜੀ, ਸਾਰੀ ਨੀਚੇ ਤੋਂ ਬਣੇ ਹੋਇਆ ਬਾਰਡਰ ਦੀ ਕਢਾਈ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ, ਬਟਨ ਵੀ ਪੂਰੇ ਫੈਂਸੀ ਲੱਗੇ ਹੋਣਗੇ। ਫੈਂਸੀ ਕੋਟੀਆਂ ਨੇ, ਮਿਲਣੀਆਂ ਤੁਹਾਨੂੰ Vivek Garments ਵੀਰੇ Nihal Singh wala ਤੇ ਆ। ਉਸ ਤੋਂ ਬਾਅਦ ਅਗਲਾ ਡਿਜ਼ਾਈਨ ਚੈੱਕ ਕਰ ਲਓ ਜੀ। ਆਹ ਲਓ, ਬਹੁਤ ਸ਼ਾਨਦਾਰ ਕੋਟੀ ਆ, ਪੂਰੀ ਗਰਮ ਕੱਪੜਾ ਹੋਊਗਾ। ਆਹ ਲਓ ਜੀ, ਕਿਸੇ ਕਿਸੇ ਰਿਸ਼ਤੇਦਾਰ ਨੇ ਆਪਦੇ ਰਿਸ਼ਤੇਦਾਰ ਨੂੰ ਗਿਫਟ ਭੇਜਣਾ ਗਾ, ਦੂਰ ਨੇੜੇ ਬਾਹਰ ਬੈਠੇ ਆਪਣੇ ਨਾਲ ਕੰਟੈਕਟ ਕਰ ਲਿਓ, ਕੋਰੀਅਰ ਅਸੀਂ ਭੇਜ ਦਾਂਗੇ ਤੇ ਪੇਮੈਂਟ ਇੱਧਰ ਕਰ ਦਿਓ ਜੀ। ਆ ਲਓ, ਕਰ ਲਓ ਚੈੱਕ। ਆ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ, ਗਲੇ ਉੱਪਰ ਬਣਿਆ ਹੋਇਆ ਡਿਜ਼ਾਈਨ। ਤਿੰਨ ਤੁਹਾਨੂੰ ਚਾਰ ਇਹ 'ਚ ਕਲਰ ਮਿਲ ਜਾਣੇ ਆ ਵੀਰੇ, ਕਲਰ ਵੀ ਦਿਖਾ ਦਿੰਨੇ ਆ। ਪਹਿਲਾ ਕਲਰ ਆ ਗਿਆ ਪਿੰਕ, ਬੇਬੀ ਪਿੰਕ ਕਲਰ ਨਾਲ ਆਫ ਵਾਈਟ the combination. ਉਸ ਤੋਂ ਬਾਅਦ ਅਗਲਾ ਕਲਰ ਚੈੱਕ ਕਰ ਲਓ, ਕਿੱਡਾ ਘੈਂਟ ਕਲਰ ਆ, ਚੈੱਕ ਕਰ ਲਓ ਜੀ। ਆ ਲਓ, ਉਸ ਤੋਂ ਬਾਅਦ ਦੂਸਰਾ ਕਲਰ ਤੁਹਾਨੂੰ ਆਹ ਮਿਲ ਜਾਣਾਗਾ ਔਰ ਤੀਸਰਾ ਕਲਰ ਤੁਹਾਨੂੰ ਬੇਬੀ ਪਿੰਕ ਮਿਲ ਜਾਣਾਗਾ। ਇਹ ਡਿਜ਼ਾਈਨ ਅਲੱਗ ਹੈ, ਆ ਲਓ, ਥੋੜਾ ਫਰਕ ਹੈ ਇਹਨਾਂ ਦਾ। ਆ ਲਓ ਜੀ, ਬੈਕ ਤੋਂ ਦੇਖੋ ਕਿੱਡੀ ਘੈਂਟ ਕੋਟੀ ਹੈ ਜੀ, ਕਰ ਲਓ ਚੈੱਕ। ਆ ਲਓ, ਬਿਲਕੁਲ ਓਕੇ ਰਿਪੋਰਟ ਪੀਸ ਨੇ। ਇਦਾਂ ਦੀਆਂ ਪਾਰਟੀ ਵੇਅਰ ਕੋਟੀਆਂ ਤੁਹਾਡੇ ਲਈ ਬਹੁਤ ਘੈਂਟ ਘੈਂਟ ਡਿਜ਼ਾਈਨ ਮਿਲਣੇ। ਅੱਗੇ ਵੀਡੀਓ ਪੂਰੀ ਬਣੇ ਰਹੋ ਸਾਰੀ ਵੀਡੀਓ ਦੇ ਨਾਲ, ਔਰ ਰੇਟ ਵੀ ਬਿਲਕੁਲ ਜਾਇਜ਼ ਲੱਗਣੇ ਆ। ਇੱਕ ਇਹ ਕਲਰ ਆ ਗਿਆ ਜੀ ਇਹ 'ਚ, ਔਰ ਦੂਸਰਾ ਕਲਰ ਇਹ ਵਾਲਾ ਆ ਗਿਆ। ਚੈੱਕ ਕਰੋ, ਪਹਿਲਾਂ ਸ਼ਾਈਨ ਚੈੱਕ ਕਰੋ ਕਿੰਨੀ ਜ਼ਿਆਦਾ ਹੈਗੀ ਕੋਟੀ ਦੀ। ਆ ਲਓ, ਸ਼ਾਈਨ ਚੈੱਕ ਕਰ ਲਓ ਕਿੰਨੀ ਗ੍ਰੇਸ ਆ। ਆ ਲਓ ਜੀ, ਔਰ ਉਸ ਤੋਂ ਬਾਅਦ ਬੈਕ ਚੈੱਕ ਕਰ ਲਓ। ਬਹੁਤ ਸੋਹਣੇ ਘੈਂਟ ਘੈਂਟ ਆਰਟੀਕਲ ਆ, ਜਿਹੜੇ ਵੱਡੇ ਸਟੋਰ ਹੈ ਤੁਹਾਨੂੰ ਬਰਨਾਲਾ, ਲੁਧਿਆਣਾ, ਅੰਬਾਲਾ ਮਿਲਣੇ, ਤੁਹਾਡੇ ਸ਼ਹਿਰ Nihal Singh ਵਾਲੇ ਤੁਹਾਨੂੰ ਆਪਾਂ ਦੇ ਦੇਣੀਆਂ ਇਹ ਚੀਜ਼ਾਂ। ਬਿਲਕੁਲ ਓਕੇ ਰਿਪੋਰਟ ਪੀਸ ਆ। ਉਸ ਤੋਂ ਬਾਅਦ ਤੁਹਾਨੂੰ ਅਗਲਾ ਡਿਜ਼ਾਈਨ ਦਿਖਾ ਦਈਏ। ਕਲਰ ਚਾਰਟ ਸਾਰੇ ਮਿਕਸ ਹੋਣੇ, ਡਾਰਕ ਲਾਈਟ ਤੁਹਾਨੂੰ। ਇਹ ਇਹਦਾ ਫਰੰਟ ਆ ਗਿਆ ਜੀ ਔਰ ਇਹਦਾ ਬੈਕ ਆ ਗਿਆ ਨਾਲ, ਸੈਲਫ ਦੇ ਵਿੱਚ ਬਣਿਆ ਹੋਇਆ। ਕਰ ਲਓ ਚੈੱਕ ਜੀ, ਆ ਲਓ, ਬਿਲਕੁਲ ਓਕੇ ਰਿਪੋਰਟ ਪੀਸ ਹੈਗਾ।
ਆ ਲਓ, ਸਾਈਜ਼ ਸਾਰੇ ਫ੍ਰੀ ਹੁੰਦੇ ਆ ਇਹ। ਐਲ ਸਾਈਜ਼ ਤੋਂ ਲੈ ਕੇ ਡਬਲ ਐਕਸਲ ਤੱਕ ਆ ਜਾਣੇ ਆ ਜੀ। ਆ ਲਓ, ਦੇਖੋ ਕਿੰਨੀ ਸੋਹਣੀ ਉੱਪਰ ਕਢਾਈ ਹੋਈ ਵੀ ਆ। ਓਕੇ ਰਿਪੋਰਟ ਪੀਸ ਆ, ਬਿਲਕੁਲ ਬਹੁਤ ਸ਼ਾਨਦਾਰ ਪੀਸ ਨੇ। ਲਓ ਜੀ, ਉਸ ਤੋਂ ਬਾਅਦ ਦੂਸਰਾ ਕਲਰ ਤੁਹਾਨੂੰ ਦਿਖਾ ਦਈਏ ਇਹਦੇ ਵਿੱਚ। ਆ ਲਓ ਜੀ, ਸਾਰਿਆਂ ਦੇ ਵਿੱਚ ਦੋ ਤੋਂ ਚਾਰ ਕਲਰ ਆਪਣੇ ਕੋਲ ਅਵੇਲੇਬਲ ਪਏ ਆ। ਆ ਲਓ ਜੀ, ਕਰ ਲਓ ਚੈੱਕ। ਲਓ ਜੀ, ਕਰੋ ਚੈੱਕ, ਓਕੇ ਰਿਪੋਰਟ ਪੀਸ ਹੈ ਜੀ। ਦੋ ਕਲਰ ਇਹ ਚਾਹੀਏ, ਦੋ ਚਾ ਦੋ ਚਾ, ਜਿਹੜੇ ਵੀ ਤੁਹਾਨੂੰ ਡਿਜ਼ਾਈਨ ਦਿਖਾਊਂਗਾ ਸਾਰਿਆਂ 'ਚ ਦੋ, ਘੱਟ ਤੋਂ ਘੱਟ, ਵੱਧ ਤੋਂ ਵੱਧ ਚਾਰ ਕਲਰ ਮਿਲ ਜਾਣੇ ਆ। ਇੱਕ ਆਹ ਵਾਲਾ ਆਰਟੀਕਲ ਚੈੱਕ ਕਰ ਲਿਓ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ। ਹੁਣ ਵਾਲਾ ਸਟਾਕ ਸਾਰਾ ਲੌਂਗ ਕੋਟੀਆਂ ਦਾ ਆਊਗਾ ਇਸ ਤੋਂ ਬਾਅਦ ਜੀ। ਚੈੱਕ ਕਰੋ ਜੀ, ਓਕੇ ਰਿਪੋਰਟ ਪੀਸ ਆ। ਇਹ ਚਾਰ ਤੁਹਾਨੂੰ ਕਲਰ ਮਿਲ ਜਾਣੇ ਆ, ਆਫ ਵਾਈਟ ਕਲਰ ਔਰ ਕਰੀਮ ਕਲਰ ਜੀ, ਸੌਰੀ, ਆਫ ਵਾਈਟ ਦੇ ਨਾਲ ਪਿਸਤਾ ਕਲਰ ਮਿਲ ਜਾਣਾ ਤੁਹਾਨੂੰ। ਆ ਲਓ ਜੀ, ਚਾਰੇ ਕਲਰ ਹੀ ਬਹੁਤ ਪਿਆਰੇ ਆ ਇਹਦੇ। ਡਿਜ਼ਾਈਨ ਤੁਹਾਨੂੰ ਮੈਂ ਦਿਖਾ ਦਿੱਤੀ ਇੱਕ ਪੀਸ ਦੀ ਬੈਕ ਫਰੰਟ। ਉਸ ਤੋਂ ਬਾਅਦ ਇਹ ਗਾਜਰੀ ਕਲਰ ਆ ਗਿਆ। ਆ ਲਓ ਜੀ, ਔਰ ਚੌਥਾ ਕਲਰ ਇਹ ਆ ਗਿਆ। ਆ ਲਓ ਜੀ, ਬਿਲਕੁਲ ਓਕੇ ਰਿਪੋਰਟ ਪੀਸ ਨੇ, ਪੂਰੀਆਂ ਲੌਂਗ ਕੋਟੀਆਂ ਨੇ ਔਰ ਵਿਦ ਪਾਕਟ ਤੁਹਾਨੂੰ ਮਿਲਣੀ ਹੈ ਇਹ ਚੀਜ਼ ਦੇ ਉੱਪਰ। ਇਦਾਂ ਦੇ ਘੈਂਟ ਘੈਂਟ ਆਰਟੀਕਲ। ਬਣੇ ਰਹੋ, ਸਿਰਫ ਤੁਹਾਨੂੰ 2-4 ਮਿੰਟ ਹੋਰ ਲੈਣੇ ਆ। ਚਾਰੇ ਕਲਰ ਚੈੱਕ ਕਰ ਲਿਓ, 1, 2, 3, 4, ਚਾਰੇ ਪੂਰੇ ਘੈਂਟ ਨੇ, ਲੌਂਗ ਦੇ ਵਿੱਚ ਆਰਟੀਕਲ ਆ। ਉਸ ਤੋਂ ਬਾਅਦ ਸੋਲੋ ਡਿਜ਼ਾਈਨ ਬਲੈਕ ਦੇ ਵਿੱਚ, ਪੀਸ ਚਾਹੇ ਦੋ ਲੈ ਲਿਓ, ਪੀਸ ਦੋ ਵੀ ਮਿਲ ਜਾਣਗੇ। ਕਲਰ ਕੱਲਾ ਬਲੈਕ ਹੀ ਹੋਊਗਾ ਇਹਦੇ ਵਿੱਚ ਹੀ, ਆਹ ਚੀਜ਼ ਦੇ ਵਿੱਚ। ਲਓ ਜੀ, ਕਰੋ ਚੈੱਕ, ਓਕੇ ਰਿਪੋਰਟ ਪੀਸ ਆ। ਉਸ ਤੋਂ ਬਾਅਦ ਪਿਛਲੀ ਵੀਡੀਓ ਪਾਈ ਸੀ, ਉਹ ਚ ਰਿਪੀਟ ਮਾਲ ਆਇਆਗਾ। ਸ਼ਲੱਗ ਦੀ ਬਹੁਤ ਡਿਮਾਂਡ ਨਿਕਲੀ ਸੀ। ਕੋਟੀ ਦਾ ਕੰਮ ਵੀ ਲੈ ਸਕਦੇ ਹੋ ਤੁਸੀਂ, ਸ਼ਲੱਗ ਦਾ ਕੰਮ ਵੀ ਲੈ ਸਕਦੇ ਹੋ ਜੀ। ਆ ਲਓ, ਸੈਲਫ ਦੇ ਵਿੱਚ ਬੈਕ ਫਰੰਟ ਦੋਨੋਂ। ਆ ਲਓ, ਕਰ ਲਓ ਚੈੱਕ। ਲਓ ਜੀ, ਇਹ 'ਚ ਦੂਸਰਾ ਡਿਜ਼ਾਈਨ ਵੀ ਤੁਹਾਨੂੰ ਮੈਂ ਦੇ ਦਿੰਦਾ ਹੈਗਾ। ਆ ਦੇਖੋ, ਇਹ 'ਚ ਡਿਜ਼ਾਈਨ ਅਲੱਗ-ਅਲੱਗ ਆਉਣੇ ਆ। ਜੇ ਕਿਸੇ ਨੇ ਫੋਟੋ ਮੰਗਵਾਉਣੀ ਹੈ, ਫੋਟੋ ਵੀ ਮੰਗਵਾ ਸਕਦੇ। ਕੱਪੜਾ ਪੂਰਾ ਘੈਂਟ ਹੋਊਗਾ। ਆ ਲਓ ਜੀ, ਸ਼ਲੱਗ ਤਰ੍ਹਾਂ ਬਣਿਆ ਹੋਊ, ਸ਼ਲੱਗ ਦਾ ਕੰਮ ਵੀ ਲੈ ਸਕਦੇ ਹੋ ਤੁਸੀਂ, ਪੂਰਾ ਗਰਮ ਹੋਏਗਾ ਔਰ ਕੋਟੀ ਦਾ ਕੰਮ ਵੀ ਲੈ ਸਕਦੇ ਹੋ। ਕੱਪੜਾ ਬਹੁਤ ਜ਼ਿਆਦਾ ਪਿਆਰਾ, ਰਾਇਲ ਲੁੱਕ ਦਊਗਾ ਤੁਹਾਡੇ ਸੂਟਾਂ ਨੂੰ। ਇਹ ਚੀਜ਼ ਜ਼ਰੂਰ ਮੰਗਵਾਓ ਸਾਡੇ ਤੋਂ। ਆ ਲਓ ਜੀ, ਕਰੋ ਚੈੱਕ। ਉਸ ਤੋਂ ਬਾਅਦ ਤੀਸਰਾ ਕਲਰ ਆ ਗਿਆ ਇਹ 'ਚ ਔਰ ਚੌਥਾ ਕਲਰ ਆਹ ਵਾਲਾ ਮਿਲ ਜੂਗਾ ਜੀ। ਲਓ, ਕਰ ਲਓ ਚੈੱਕ। ਸਾਰਿਆਂ ਦੇ ਪਾਕਟ ਬਣੀਆਂ ਹੋਣਗੀਆਂ ਸਾਈਡ ਤੇ, ਸਾਰੇ ਸਾਈਡ ਤੇ ਪਾਕਟ ਹੋਣਗੇ ਵੱਡੇ ਛੋਟੇ ਸਾਈਜ਼ ਦੇ। ਇਹ ਕੋਟੀਆਂ ਦੇ ਸਾਰੇ ਆਰਟੀਕਲ ਨਵੇਂ ਆਪਣੇ ਕੋਲੇ ਆ ਗਏ ਆ। ਰੇਟ ਇਹਨਾਂ ਦਾ 799 ਤੋਂ ਲੈ ਕੇ 1500 ਦੀ ਰੇਂਜ ਤੱਕ, 1600 ਤੱਕ ਆਊਗਾ। ਸੋ ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਆਪਣੇ ਦਿੱਤੇ ਨੰਬਰ ਤੇ WhatsApp ਤੇ ਪਾ ਦਿਓ। ਸ਼ਿਪਿੰਗ ਆਲ ਪੰਜਾਬ ਆਪਣੀ ਫ੍ਰੀ ਆ। ਬਾਹਰਲੇ ਲਈ ਮਾੜੇ ਮੋਟੇ ਚਾਰਜਸ ਹੁੰਦੇ ਆ ਜੀ, ਕੋਈ ਜ਼ਿਆਦਾ ਨਹੀਂ ਹੁੰਦੇਗੇ। ਸੋ ਵੀਡੀਓ ਸ਼ੇਅਰ ਕਰ ਦਿਓ, ਪੇਜ ਫੋਲੋ ਕਰ ਦਿਓ। ਜੈਨੂਅਨ ਚੀਜ਼ਾਂ ਵਾਜਬ ਰੇਟਾਂ ਤੇ ਲੈ ਲਿਓ ਆਪਣੇ ਪੇਜ ਤੋਂ। ਮਿਲਦੇ ਅਗਲੀ ਵੀਡੀਓ। ਧੰਨਵਾਦ ਤੁਹਾਡੇ ਸਾਰਿਆਂ ਦਾ।